Jasvir Rana ਦੀ ਕਹਾਣੀ ਇੱਕ ਦਸਤਾਰ ਰਤ ਲਿਬੜੀ ਦਾ ਤੀਸਰਾ ਭਾਗ, half widow ਤੋਂ half mother ਤੱਕ। ਮੈਂ ਜਿਸ ਥਾਂ ਖੜ੍ਹਾ ਸੀ, ਮੇਰੇ ਸਾਹਮਣੇ ਦੋ ਰਾਹ ਸਨ। ਇੱਕ ਰਾਹ ਲਾਪਤਾ ਸਿੰਘਾਂ ਦੀ ਤਲਾਸ਼ ਵੱਲ ਜਾਂਦਾ ਸੀ, ਦੂਜਾ ਰਾਹ ਮੇਰੇ ਵੱਲ ਨੂੰ ਆਉਂਦਾ ਸੀ। ਪਹਿਲਾਂ ਸਾਬਤ ਕਰ ਤੂੰ ਜਿਉਂਦਾ ਐਂ। ਪਿੰਡ ਦੀ ਆਵਾਜ਼ ਸੁਣ ਮੈਂ ਪਿੱਛੇ ਮੁੜ ਕੇ ਝਾਕਿਆ। ਸੁੰਨੀਆਂ ਬੀਹੀਆਂ ਨਵੀਂ ਰੁੱਤ ਦੀ ਚੁਗਲੀ ਕਰ ਰਹੀਆਂ ਸਨ। ਤੀਹ ਸਾਲ ਪਹਿਲਾਂ ਸੜਕ ਕਿਨਾਰੇ ਜਿਸ ਥਾਂ ਪੁਲਿਸ ਦੀ ਜੀਪ ਆ ਕੇ ਖੜ੍ਹੀ ਸੀ, ਉਸ ਥਾਂ ਨਾਈ ਦੀ ਕਟਿੰਗ ਵਾਲੀ ਦੁਕਾਨ ਖੁੱਲ੍ਹ ਚੁੱਕੀ ਸੀ। ਪਿੰਡ ਦੇ ਮੁੰਡੇ ਦਸਤਾਰਾਂ ਉਤਾਰ ਸਿਰ ਤੋਂ ਰੋਡੇ ਹੋ ਗਏ ਸਨ। ਬਹੁਤ ਸਾਰੇ ਚਿੱਟੇ ਰੰਗ ਦੇ ਨਸ਼ੇ ਵਿੱਚ ਰੰਗੇ ਗਏ ਸਨ। ਨਾਮ ਖੁਮਾਰੀ ਨਾਨਕਾ ਚੜ੍ਹੀ ਰਹੇ ਦਿਨ ਰਾਤ। ਮੈਂ ਰਾਤ ਦੀ ਅੱਖ ਵਿੱਚ ਅੱਖ ਪਾ ਪੰਚਾਇਤੀ ਟਿਊਬ ਵੱਲ ਵੇਖਣ ਲੱਗਾ। ਉਸ ਦਾ ਚਾਨਣ ਚੌਂਕੜੀ ਉੱਪਰ ਪੈ ਰਿਹਾ ਸੀ। ਮੈਂ ਮੋਢੇ ਤੋਂ ਝੋਲਾ ਲਾਹ ਉਸ ਉੱਪਰ ਬੈਠ ਗਿਆ। ਜਿਹੜੇ ਲਾਪਤਾ ਹੋ ਗਏ, ਮੇਰੇ ਕੋਲ ਉਹਨਾਂ ਦੀਆਂ ਖ਼ਬਰਾਂ ਸਨ। ਜਦੋਂ ਬਾਪੂ ਦਾ ਕੋਈ ਖੁਰਾ ਖੋਜ ਨਾ ਲੱਭਿਆ, ਉਹ ਅਖ਼ਬਾਰ ਵਿੱਚ ਗੁਆਚੇ ਦੀ ਭਾਲ ਦਾ ਇਸ਼ਤਿਹਾਰ ਬਣ ਕੇ ਛਪਿਆ ਸੀ। ਮਾਂ ਨੂੰ ਲੋਕਾਂ ਨੇ ਬਹੁਤ ਸਮਝਾਇਆ, ਕਮਲੀ ਨਾ ਬਣ ਛਿੰਦੀ, ਨੈਬ ਗੁਆਚਿਆ ਨਹੀਂ, ਉਸਨੂੰ ਪੁਲਿਸ ਨੇ ਚੁੱਕਿਆ। ਤੂੰ ਗੁਆਚੇ ਦੀ ਭਾਲ ਦਾ ਇਸ਼ਤਿਹਾਰ ਨਾ ਛਪਵਾ। ਪਰ ਉਸ ਨੇ ਕਿਸੇ ਇੱਕ ਦੀ ਨਾ ਮੰਨੀ। ਅਖ਼ਬਾਰ ਵਿੱਚ ਇਸ਼ਤਿਹਾਰ ਛਪਵਾ ਉਹ ਓਪਰਿਆਂ ਵਾਂਗ ਝਾਕੀ ਸੀ। ਡੁੱਬਦੀ ਨੂੰ ਤਿਣਕੇ ਦਾ ਸਹਾਰਾ ਤਾਂ ਹੀ ਚਾਹੀਦਾ। ਜਿਸ ਵਕਤ ਉਸ ਦਾ ਦਿਲ ਡੁੱਬਣ ਲੱਗਦਾ, ਉਹ ਅਖ਼ਬਾਰ ਕੱਢ ਪੜ੍ਹਨ ਲੱਗ ਪੈਂਦੀ। ਜਦੋਂ ਰੋਟੀ ਖਾਣ ਲੱਗਦੀ, ਉਸ ਦੇ ਹੱਥ ਵਿੱਚੋਂ ਬੁਰਕੀ ਡਿੱਗ ਪੈਂਦੀ। ਉਹ ਰੋਣ ਲੱਗ ਪੈਂਦੀ। ਜੇ ਰੋਟੀ ਨਾ ਲਿਜਾਂਦਾ, ਉਹ ਮਾਰਦੇ ਸੀ। ਜੇ ਰੋਟੀ ਲੈ ਗਿਆ, ਇਹਨਾਂ ਨੇ ਚੁੱਕ ਲਿਆ। ਉਹਦੀ ਤਾਂ ਰੋਟੀ ਦੁਸ਼ਮਣ ਬਣ ਗਈ। ਬਾਹਰਲੇ ਗੇਟ ਵੱਲ ਵੇਖਦੀ ਉਹ ਮੇਰੀ ਭੈਣ ਹਰਪ੍ਰੀਤ ਨੂੰ ਰੋਟੀ ਖਵਾਉਣ ਲੱਗ ਪੈਂਦੀ। ਰੋਟੀ ਦੀ ਬੁਰਕੀ ਮੂੰਹ ਵਿੱਚ ਪਾਉਂਦੀ ਹੋਈ ਉਹ ਹਰ ਰੋਜ਼ ਪੁੱਛਦੀ, ਬਾਪੂ ਨੇ ਖਾ ਲਈ ਹੋਊ? ਪਤਾ ਨਹੀਂ। ਮਾਂ ਦਾ ਜਵਾਬ ਸੁਣ ਉਸ ਦੀਆਂ ਅੱਖਾਂ ਵਿੱਚ ਸੂਰਜ ਡੁੱਬਣ ਲੱਗ ਪੈਂਦਾ। ਰਾਤ ਉਤਰਨ ਤੋਂ ਪਹਿਲਾਂ ਉਹ ਸਾਈਕਲ ਚੁੱਕ ਬਾਪੂ ਨੂੰ ਲੱਭਣ ਤੁਰ ਪੈਂਦੀ। ਕਦੀ ਮੈਂ, ਕਦੀ ਮਾਂ ਮੋੜ ਕੇ ਲਿਆਉਂਦੀ, ਮੁੜ ਆ ਪ੍ਰੀਤੀ, ਉਹਨੇ ਨਹੀਂ ਹੁਣ ਆਉਣਾ। ਨਹੀਂ ਮਾਂ, ਉਹ ਆਊਗਾ। ਪਰ ਵੱਡੀ ਹੋਣ ਤੱਕ ਵੀ ਉਹ ਗੁਆਚੀ ਪੈੜ ਲੱਭਦੀ ਰਹੀ। ਮੇਰੇ ਵਾਂਗ ਉਸ ਉੱਪਰ ਵੀ ਪੁਲਿਸ ਦੀ ਨਜ਼ਰ ਸੀ। ਇੱਕ ਦਿਨ ਉਹ ਸਾਈਕਲ ਤੇ ਮੰਡੀ ਜਾ ਰਹੀ ਸੀ। ਉਸ ਦੇ ਹੈਂਡਲ ਨਾਲ ਟੰਗੇ ਝੋਲੇ ਵਿੱਚ ਸ਼ਹੀਦ ਹੋਏ ਸਿੰਘਾਂ ਦੇ ਭੋਗ ਦੀਆਂ ਖ਼ਬਰਾਂ ਸਨ, ਬਾਪੂ ਦੇ ਇਸ਼ਤਿਹਾਰ ਵਾਲੇ ਅਖ਼ਬਾਰ ਸਨ। ਕੀ ਗੱਲ ਕੁੜੀਏ, ਆਹ ਇਤਰਾਜ਼ਯੋਗ ਸਮੱਗਰੀ ਚੁੱਕੀ ਕਿੱਧਰ ਨੂੰ ਜਾ ਰਹੀ ਐਂ? ਪੁਲਿਸ ਨੇ ਉਸ ਨੂੰ ਨਾਕੇ ਤੇ ਰੋਕ ਲਿਆ। ਉਹ ਮਿੰਨਤਾਂ ਕਰਨ ਲੱਗੀ, ਮੈਂ ਤਾਂ ਬਾਪੂ ਨੂੰ ਲੱਭਣ ਜਾ ਰਹੀ ਆਂ, ਮੈਨੂੰ ਜਾਣ ਦਿਓ। ਚੱਲ, ਤੈਨੂੰ ਬਾਪੂ ਨੂੰ ਮਿਲਾਉਂਦੇ ਆਂ।
ਪਰ ਉਸ ਦੀ ਲਾਸ਼ ਨਜ਼ਦੀਕ ਹੀ ਸਰਕਾਰੀ ਸਕੂਲ ਵਿੱਚ ਬਣਾਏ ਤਸ਼ੱਦਦ ਘਰ ਦੀਆਂ ਕੰਧਾਂ ਨਾਲ ਟਕਰਾ ਕੇ ਮਰ ਗਈ। ਪੁਲਿਸ ਨੇ ਉਸ ਦਾ ਸਸਕਾਰ ਕਰ ਰਾਖ ਦੀ ਢੇਰੀ ਇਕੱਠੀ ਕਰ ਦਿੱਤੀ ਸੀ। ਉਸ ਦੀ ਸ਼ਨਾਖ਼ਤ ਉਸ ਕੜੇ ਤੇ ਬਰੇਸਲੈੱਟ ਤੋਂ ਹੋਈ, ਜਿਹੜਾ ਮੈਂ ਉਸ ਨੂੰ ਇੱਕ ਵਾਰ ਜਨਮ ਦਿਨ 'ਤੇ ਦਿੱਤਾ ਸੀ। ਉਸ ਦੀ ਮੌਤ ਦੀ ਖ਼ਬਰ ਵਾਲਾ ਅਖ਼ਬਾਰ ਇੱਕ ਪਾਸੇ ਰੱਖ ਮੈਂ ਮਾਂ ਦੀ ਮੌਤ ਦੀ ਖ਼ਬਰ ਪੜ੍ਹਨ ਲੱਗ ਪਿਆ। ਉਸ ਵਿੱਚ ਲਿਖਿਆ ਸੀ, ਇਨਾਮੀ ਅੱਤਵਾਦੀ ਗੁਰਬਾਜ਼ ਸਿੰਘ ਦੀ ਦਰ-ਦਰ ਠੋਕਰਾਂ ਖਾਂਦੀ ਮਾਂ ਦੀ ਮੌਤ। ਜਿਸ ਦਿਨ ਰਾਤ ਨਦੀ ਕਿਨਾਰੇ ਵਾਰਦਾਤ ਹੋਈ ਸੀ, ਉਸ ਤੋਂ ਬਾਅਦ ਮੈਨੂੰ ਭਗੌੜਾ ਕਰਾਰ ਦੇ ਦਿੱਤਾ। ਮੇਰੇ ਸਿਰ ਉੱਪਰ ਪੰਜ ਲੱਖ ਦਾ ਇਨਾਮ ਰੱਖ ਦਿੱਤਾ ਗਿਆ। ਜਾਨ ਖ਼ਲਾਸੀ ਲਈ ਮੈਂ ਖਾੜਕੂ ਸਫ਼ਾਂ ਵਿੱਚ ਜ਼ਰੂਰ ਸ਼ਾਮਲ ਹੋਇਆ ਸੀ, ਪਰ ਕੋਈ ਐਸੀ ਵਾਰਦਾਤ ਨਹੀਂ ਸੀ ਕੀਤੀ ਜਿਸ ਦੀ ਮੈਂ ਸਜ਼ਾ ਭੁਗਤ ਰਿਹਾ ਸੀ। ਸਭ ਤੋਂ ਵੱਧ ਸਜ਼ਾ ਮਾਂ ਨੇ ਭੁਗਤੀ ਸੀ। ਬਾਪੂ ਤੋਂ ਬਾਅਦ ਮੈਨੂੰ ਲੱਭਦੀ ਉਹ ਖ਼ੁਦ ਗੁਆਚ ਗਈ ਸੀ। ਮੇਰੀ ਫੋਟੋ ਚੁੱਕੀ ਉਹ ਥਾਣੇ ਜਾਂਦੀ, "ਪੁੱਤ, ਮੇਰੇ ਕੰਨਾਂ ਦੀਆਂ ਵਾਲੀਆਂ ਲੈ ਲਓ, ਪਰ ਮੇਰਾ ਪੁੱਤ ਦੱਸ ਦੋ ਕਿੱਥੇ ਆ?" "ਉਹਨੂੰ ਤਾਂ ਕਿਸੇ ਹੋਰ ਥਾਣੇ ਆਲੇ ਪੁੱਛ-ਗਿੱਛ ਲੈ ਗਏ ਸੀ ਮਾਤਾ।" ਕੋਰਾ ਜਵਾਬ ਸੁਣ ਉਹ ਬਾਹਰਲੀ ਕੰਧ ਨਾਲ ਲੱਗ ਕੇ ਖੜ੍ਹ ਜਾਂਦੀ। ਜਦੋਂ ਕੋਈ ਥਾਣੇ 'ਚੋਂ ਨਿਕਲਦਾ, ਉਹ ਭੱਜ ਕੇ ਉਹਦਾ ਰਾਹ ਰੋਕ ਲੈਂਦੀ, "ਝੂਠ ਨਾ ਬੋਲੀਂ ਪੁੱਤ, ਬੱਸ ਐਨਾ ਦੱਸ ਦੇ, ਇਹ ਥਾਣੇ ਆਲੇ ਝੂਠ ਤਾਂ ਨਹੀਂ ਬੋਲਦੇ?" "ਝੂਠ ਦਾ ਤਾਂ ਪਤਾ ਨਹੀਂ ਮਾਤਾ, ਪਰ ਇਹ ਸੱਚ ਨਹੀਂ ਬੋਲਦੇ।" ਆਉਣ ਵਾਲਾ ਪਾਸਾ ਵੱਟ ਆਪਣੇ ਰਾਹ ਪੈ ਜਾਂਦਾ। ਮੈਨੂੰ ਜਿਸ ਰਾਹ ਪਾ ਦਿੱਤਾ ਸੀ, ਉਹ ਕਿਤੇ ਨਹੀਂ ਸੀ ਜਾਂਦਾ। ਉਸ ਉੱਪਰ ਤੁਰਦਾ ਜਿੰਨਾ ਸਫ਼ਰ ਘਰ ਵੱਲ ਨੂੰ ਤੈਅ ਕਰਦਾ, ਉਸ ਤੋਂ ਚਾਰ ਗੁਣਾ ਪਿਛਾਂਹ ਪਰਤ ਆਉਂਦਾ। ਮੇਰੇ ਅੱਗੇ-ਪਿੱਛੇ ਮੌਤ ਹੀ ਮੌਤ ਸੀ। ਹਰਪ੍ਰੀਤ ਦੀ ਮੌਤ ਤੋਂ ਬਾਅਦ ਮਾਂ ਬੁਰੀ ਤਰ੍ਹਾਂ ਹਿੱਲ ਗਈ ਸੀ। ਸੂਰਜ ਦੀ ਟਿੱਕੀ ਡੁੱਬਣ ਸਾਰ ਉਸ ਦੀ ਮੱਤ ਮਾਰੀ ਜਾਂਦੀ। ਉਹ ਬੀਹੀ ਵਾਲਾ ਗੇਟ ਚੁਪੱਟ ਖੋਲ੍ਹ ਲੈਂਦੀ, ਦੇਹਲੀ ਕੋਲ ਅਖ਼ਬਾਰ ਵਿਛਾਉਂਦੀ, ਉਸ ਉੱਪਰ ਚੁੱਲ੍ਹੇ ਦੀ ਰਾਖ ਦੀ ਢੇਰੀ ਲਾ ਕੇ ਬੈਠ ਜਾਂਦਾ। "ਨੀ, ਇਹ ਕੀ ਕਰਦੀ ਐਂ ਛਿੰਦੀਏ?" ਜਦੋਂ ਬੀਹੀ ਵਿੱਚੋਂ ਲੰਘੀ ਜਾਂਦੀ ਕੋਈ ਔਰਤ ਪੁੱਛਦੀ। ਉਹ ਹਥੇਲੀ 'ਤੇ ਰਾਖ ਰੱਖ ਫੂਕ ਮਾਰ ਦਿੰਦੀ, "ਮੇਰੀ ਫੁੱਲ ਵਰਗੀ ਧੀ ਐ, ਉੱਡ ਗਈ। ਪਹਿਲਾਂ ਸਿਰ ਦਾ ਸਾਈਂ ਉੱਡਿਆ, ਫਿਰ ਹੀਰੇ ਵਰਗਾ ਪੁੱਤ ਉੱਡ ਗਿਆ। ਮੈਂ ਪੁੱਛਦੀ ਆਂ, ਕੈਸੀ ਹਨੇਰੀ ਐ ਇਹ?" ਹਵਾ ਵਿੱਚ ਉੱਡਦੀ ਰਾਖ ਉਸ ਦੇ ਸਿਰ ਉੱਪਰ ਪੈ ਜਾਂਦੀ। ਉਸ ਨੂੰ ਉਠਾ ਕੇ ਅੰਦਰ ਲਿਜਾਂਦਾ ਹੋਇਆ ਤਰਲੋਕ ਤਾਇਆ ਆਖਦਾ, "ਇਹ ਕਾਲੀ ਹਨੇਰੀ ਆ ਭਾਈ। ਇਸ ਵਿੱਚ ਉੱਡਿਆ ਬੰਦਾ ਕਿਤੇ ਦਾ ਕਿਤੇ ਜਾ ਡਿੱਗਦਾ।" ਵਿਹੜੇ ਵਿੱਚ ਖਿੱਲਰੀ ਰਾਖ ਇਕੱਠੀ ਕਰ ਉਹ ਹੱਥ ਝਾੜਨ ਲੱਗ ਪੈਂਦਾ। ਮਾਂ ਉਸ ਦੇ ਹੱਥ ਫੜ ਲੈਂਦੀ, "ਮੈਂ ਤੇਰੇ ਅੱਗੇ ਹੱਥ ਜੋੜਦੀ ਆਂ, ਬੱਸ ਐਨਾ ਪਤਾ ਕਰਕੇ ਦੱਸ ਦੇ, ਮੈਂ ਅੱਧੀ ਮਾਂ ਹਾਂ ਜਾਂ ਅੱਧੀ ਵਿਧਵਾ? ਜੇ ਇਹ ਪਤਾ ਹੁੰਦਾ, ਫੇਰ ਰੋਣਾ ਈ ਕਾਹਦਾ ਸੀ?" ਬਾਹਰਲਾ ਗੇਟ ਬੰਦ ਕਰ ਅੱਖਾਂ ਪੂੰਝਦਾ ਉਹ ਘਰ ਨੂੰ ਤੁਰ ਜਾਂਦਾ। ਘਰ ਵੱਲ ਨੂੰ ਤੁਰਦਾ ਮੈਂ ਘਰ ਤੋਂ ਬਹੁਤ ਦੂਰ ਚਲਾ ਗਿਆ ਸੀ। ਦੋਸਤਾਂ ਮਿੱਤਰਾਂ ਤੋਂ ਬਾਅਦ ਰਿਸ਼ਤੇਦਾਰੀਆਂ ਦੇ ਦਰਵਾਜ਼ੇ ਮੈਂ ਆਪ ਹੀ ਬੰਦ ਕਰ ਦਿੱਤੇ ਸਨ।
ਮੈਂ ਜਿਸ ਘਰ ਵੀ ਪਨਾਹ ਲੈਂਦਾ, ਪੁਲਿਸ ਦੀ ਕਾਲੀ ਬਿੱਲੀ ਵੇਖ ਲੈਂਦੀ, ਪਰ ਘੇਰਾਬੰਦੀ ਤੋਂ ਪਹਿਲਾਂ ਹੀ ਮੈਂ ਟਿਕਾਣਾ ਬਦਲ ਲੈਂਦਾ। ਲੁਕਣ-ਮੀਟੀ ਖੇਡਦਾ ਮੈਂ ਜੰਮੂ-ਕਸ਼ਮੀਰ ਜਾ ਪੁੱਜਾ ਸੀ। ਉੱਥੋਂ ਦੀਆਂ ਹੁਸੀਨ ਵਾਦੀਆਂ ਵਿੱਚ ਵੀ ਬਰੂਦ ਦੀ ਗੰਧ ਸੀ। ਜਦੋਂ ਰਾਤ-ਬਰਾਤੇ ਗੋਲੀ ਚੱਲਦੀ, ਮੇਰੀ ਸੁਰਤ ਵਿੱਚ ਬੈਠੀ ਮਾਂ ਡਰ ਜਾਂਦੀ। ਮੈਂ ਸੁੱਤਾ ਪਿਆ ਉੱਠ ਕੇ ਕਬਰਾਂ ਵੱਲ ਨੂੰ ਤੁਰ ਪੈਂਦਾ। ਉੱਥੇ ਹਜ਼ਾਰਾਂ ਬੇਨਾਮ ਕਬਰਾਂ ਸਨ। ਉਹਨਾਂ ਕਬਰਾਂ 'ਤੇ ਹਰ ਸਾਲ ਮੌਤ ਦਾ ਮੇਲਾ ਲੱਗਦਾ। ਔਰਤਾਂ ਪਤੀਆਂ ਦੀਆਂ ਫੋਟੋਆਂ ਲੈ ਕੇ ਆਉਂਦੀਆਂ, ਮਾਵਾਂ ਪੁੱਤਾਂ ਦੀਆਂ ਫੋਟੋਆਂ ਲੈ ਕੇ ਆਉਂਦੀਆਂ। ਉਹਨਾਂ ਦੇ ਇੱਕ ਹੱਥ ਵਿੱਚ ਫੋਟੋ, ਦੂਜੇ ਹੱਥ ਵਿੱਚ ਗੱਤੇ ਦੀ ਤਖ਼ਤੀ ਫੜੀ ਹੁੰਦੀ। ਜਿਸ ਵਕਤ ਮੈਂ ਤਖ਼ਤੀਆਂ ਉੱਪਰ ਲਿਖੀ ਇਬਾਰਤ ਪੜ੍ਹੀ, ਮੇਰੀ ਰੂਹ ਕੰਬ ਗਈ। ਕਿਸੇ ਤਖ਼ਤੀ ਉੱਪਰ half widow, ਕਿਸੇ ਉੱਪਰ half mother ਲਿਖਿਆ ਹੋਇਆ ਸੀ। ਕਬਰਾਂ ਕੋਲ ਖੜ੍ਹੀਆਂ ਔਰਤਾਂ ਸਵਾਲ ਪੁੱਛ ਰਹੀਆਂ ਸਨ, ਸਾਨੂੰ ਕੋਈ ਦੱਸੋ, ਅਸੀਂ ਸੁਹਾਗਣਾਂ ਵਾਲੇ ਕੱਪੜੇ ਪਾਈਏ ਜਾਂ ਵਿਧਵਾਵਾਂ ਵਾਲੇ? ਅਸੀਂ ਪੁੱਤਾਂ ਦੀ ਝੱਕਰੀ ਰੱਖੀਏ ਜਾਂ ਉਹਨਾਂ ਦਾ ਘੜਾ ਭੰਨੀਏ? ਮਾਂ ਦੇ ਵੈਣ ਸੁਣ ਮੈਂ ਇੱਕ ਬਾਪੂ ਵਰਗੇ ਬੰਦੇ ਕੋਲ ਜਾ ਖੜ੍ਹਿਆ ਸੀ। ਉਹ ਮੈਨੂੰ ਪੁੱਛਣ ਲੱਗਾ, "ਅਰੇ ਭਾਈ ਸਾਹਿਬ, ਆਪ ਤੋ ਜਿੰਦਾ ਹੈਂ, ਆਪ ਇਸ ਮਿਰਤ ਲੋਕ ਮੇਂ ਕਿਉਂ ਆ ਗਏ?" ਕਿਉਂਕਿ ਮੈਂ ਵੀ ਮਰਿਆ ਹੋਇਆ ਹਾਂ। ਕਬਰਾਂ ਵੱਲ ਵੇਖ ਮੈਨੂੰ ਆਪਣੀ ਮੌਤ ਦੀ ਖ਼ਬਰ ਯਾਦ ਆ ਗਈ। ਜਿਸ ਵਕਤ ਮਾਂ ਨੇ ਉਹ ਖ਼ਬਰ ਪੜ੍ਹੀ, ਉਸ ਦੇ ਹੱਥਾਂ ਵਿੱਚੋਂ ਅਖ਼ਬਾਰ ਡਿੱਗ ਪਿਆ। ਉਹ ਹਉਕਾ ਲੈ ਦੇਹਲੀ ਉੱਪਰ ਡਿੱਗ ਪਈ ਸੀ। ਉਸ ਦੀ ਦੇਹ ਅੱਧੀ ਅੰਦਰ, ਅੱਧੀ ਦੇਹਲੀ ਤੋਂ ਬਾਹਰ ਸੀ। ਉਸ ਦੀਆਂ ਅੱਖਾਂ ਮੇਰੀ ਉਡੀਕ ਵਿੱਚ ਤਾੜੇ ਜਾ ਲੱਗੀਆਂ ਸਨ। ਖ਼ਬਰ ਪੜ੍ਹਨ ਸਾਰ ਉਹ ਪੂਰੀ ਹੋ ਗਈ। ਤਰਲੋਕ ਤਾਏ ਦੀ ਗੱਲ ਸੁਣ ਮੈਂ ਪੰਜਾਬ ਛੱਡ ਕੇ ਭੱਜ ਗਿਆ ਸੀ। ਜਿਸ ਅਖ਼ਬਾਰ ਵਿੱਚ ਖ਼ਬਰ ਛਪੀ ਸੀ, ਉਸ ਨੂੰ ਬਾਕੀ ਅਖ਼ਬਾਰਾਂ ਉੱਪਰ ਰੱਖੀ ਮੈਂ ਪੰਚਾਇਤੀ ਟਿਊਬ ਦੇ ਚਾਨਣ ਵਿੱਚ ਚੌਂਕੜੀ 'ਤੇ ਬੈਠਾ ਸੀ। ਮੇਰੀ ਟੁੱਟੀ ਲੱਤ ਕੋਲ ਪਿਆ ਝੋਲਾ ਖਾਲੀ ਨਹੀਂ, ਉਸ ਵਿੱਚ ਇੱਕ ਦਸਤਾਰ ਰੱਤ ਲਿੱਬੜੀ ਸੀ। ਬਾਕੀ ਕਹਾਣੀ ਅਗਲੇ ਭਾਗ ਵਿੱਚ।